ਲੌਕ ਪਿਸਟਲ ਬਰਾਮਦਗੀ ਹੋਈ ਹੈ ਸਰ ਕੀ ਮਾਮਲਾ ਸਰ ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਟੀਜੀਪੀ ਪੰਜਾਬ ਦੇ ਦੇਸ਼ਾਂ ਦੇਸ਼ ਫੇਟ ਜਿਹੜਾ ਜੁਰਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਤਰਨਤਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਸੇ ਸਿੱਟੇ ਜਾਂਦਾ ਸੀ ਮਾੜੇ मंसूਬੇ ਲਈ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾ ਅਰੈਸਟ ਕੀਤੇ ਸੀ ਜਿਨ੍ਹਾਂ ਦਾ ਨਾਮ ਸੀਗਾ ਹਰਪ੍ਰੀਤ ਸਿੰਘ ਉਰਫ ਐਪੀ ਪਿੰਡ ਛਾਪੜਾ ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਉਰਫ ਲਵ ਫਸੀ ਬਾਸਰ ਕੇ ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ 4 ਗਲੌਕ ਪਿਸਟਲ 4 ਮੈਗਜ਼ੀਨ ਕੁਝ 9mm ਦੇ ਰੌਂਦ ਤੇ 4,80,000 ਰੁਪਏ ਜਰਾ ਡਰੱਗ ਮਨੀ ਰਿਕਵਰ ਹੋਇਆ ਸੀ ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ ਬੜੀ ਡੂੰਘਾਈ ਨਾਲ ਤਫ਼ਤੀਸ਼ ਕਰਦੇ ਹੋਏ ਤਰਨਤਲ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜੇਦੇ ਵਿੱਚ ਇਹਨਾਂ ਦਾ ਸਾਥੀ ਜਿਹੜਾ ਕਿ ਇਹ ਗਲੌਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਇਸ ਦੋਸ਼ੀ ਦਾ ਨਾਂ ਹੈਗਾ ਨਰਵੈਲ ਸਿੰਘ ਉਰਫ ਰਵੇਲਾ ਪੁੱਤਰ ਮੰਗਲ ਸਿੰਘ ਵਾਸੀ ਠੱਠੀਆਂ ਨੇੜੇ ਬੰਡਾਲਾ ਥਾਣਾ ਜੰਡਿਆਲਾ ਗੁਰੂ ਨਰਵੈਲ ਸਿੰਘ ਕੋਲੋਂ ਸਾਨੂੰ ਦੋ ਸੋਫਿਸਟੀਕੇਟਿਡ ਆਸਟ੍ਰੇਲੀਆ ਮੇਡ ਗਲੌਕ ਪਿਸਟਲਸ ਰਿਕਵਰ ਹੋਏ ਹਨ ਅਤੇ ਇੱਕ ਵੈਬਲੀਅਨ ਸਕਾਡ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ ਮੁੜਲੀ ਪੁੱਜ ਕੇ ਇੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੇਲ ਸਿੰਘ ਪਹਿਲਾ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਵੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਕਹਾ ਅੱਗੇ ਸਪਲਾਈ ਵੀ ਕਰਦਾ ਸੀਗਾ ਨਿਰਵੈਲ ਸਿੰਘ ਤੇ ਇੱਕ ਪਹਿਲਾ ਵੀ ਜਿਹੜਾ ਪਰਚਾ ਆਰਮਸ ਐਕਟ ਅਥੇ ਜਿਹੜੀ 307 ਤੇ ਹੋਰ سنگੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀਗਾ ਇਸ ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ ਵੌਂਟਡ ਹੈਗੇ ਆ ਤਰਨਪੰਥ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਦੀ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਰ ਇਹ ਜਿਹੜੇ ਪਿਸਟਲ ਜਿਹੜੇ ਆ ਇਹ ਵੀ ਡਰੋਨ ਦੇ ਰਾਹੀਂ ਆਏ ਆ ਕਿ ਜੀ ਬਿਲਕੁਲ ਇਹ ਜਿਹੜੇ ਪਿਸਟਲ ਪਹਿਲੇ ਚਾਰ ਪਿਸਟਲ ਸੇ ਰਿਕਵਰ ਕੀਤਾ ਸੀ ਉਸੇ ਤਰੀਕੇ ਦੇ ਗਲੌਕ ਪਿਸਟਲ ਜੀ ਹੈਗੇ ਆ ਤੇ ਪ੍ਰੋਹੀਬਿਟਿਡ ਜਿਹੜੇ ਪਿਸਟਲਸ ਹੈਗੇ ਆ ਤੇ ਇਨ ਆਲ ਪ੍ਰੋਬੈਬਿਲਟੀ ਇਹ ਡਰੋਨ ਰਾਹੀਂ ਹੀ ਜਿਹੜੇ ਤਾਰੋ ਪਰ ਇਸ ਆਪਣੇ ਆਪਣੇ ਇਲਾਕੇ ਚ ਆਏ ਹਨ ਸਰ ਜੀ ਯੂਐਸ ਵਾਲਾ ਪਿਸਟਲ ਫੜਿਆ ਗਿਆ ਹੈ ਲਗਦਾ ਕੋ ਉਹ ਕਾਫੀ ਕੀਮਤੀ ਕਿਉਂ ਪਿਸਟਲ ਰਿਪਲੇਸ ਕੋਡ ਸਰ ਜੁਕ ਗਿਆ ਨਹੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ ਸਰਦਾਰ ਮਾਡਵਲੀ ਆ ਗਿਆ ਜੀ ਕਿਦਾ ਬਿਲਕੁਲ ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਹੋਰ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਤੇ ਅਸੀਂ ਬੜੇ ਸਾਨੂੰ ਉਮੀਦ ਹੈਗੀ ਹੈ ਕਿ ਹੋਰ ਜਿਹੜੇ ਵੱਡੇ ਖੁਲਾਸੇ ਹੋਣਗੇ ਸਰਦਾਰ ਤੁਸੀਂ ਜਿਹੜਾ ਦੱਸ ਦੋ ਮੈਨੂੰ ਦੋ ਦੱਸੋ ਯਾ ਦੋ ਬਲੌਕ ਹੈ